ਘਰਵਾਲਾ ਆਪਣੀ ਛੋਟੀ ਸਾਲੀ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ ਅਤੇ ਮਾਂ ਸਹੁਰੇ ਦੇ ਨਾਲ ਭੱਜ ਜਾਂਦੀ ਹੈ। ਪਿਆਰ ਨਾ ਤੇ ਉਮਰ ਦੇਖਦਾ ਹੈ ਤੇ ਨਾ ਹੀ ਕੋਈ ਰਿਸ਼ਤਾ। ਤੁਸੀਂ ਇਹ ਜ਼ਰੂਰ ਸੁਣਿਆ ਹੋਵੇਗਾ। ਅੱਜ ਅਸੀਂ ਤੁਹਾਨੂੰ ਅਜਿਹੀ ਇੱਕ ਖਬਰ ਤੇ ਮਾਮਲੇ ਬਾਰੇ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਿਹਾਰ ਦੇ ਮੁਜ਼ੱਫਰਪੁਰ ਜ਼ਿਲ੍ਹੇ ਦੇ ਸਾਕਰਾ ਥਾਣੇ ਦੇ ਖੇਤਰ ਪਿੰਡ 'ਚ ਕੁਝ ਅਜਿਹਾ ਵਾਪਰਿਆ, ਜਿਸ ਦੀ ਇਲਾਕੇ ਦੇ ਵਿੱਚ ਦੂਰ-ਦੂਰ ਤੱਕ ਚਰਚਾ ਹੋ ਰਹੀ ਹੈ। ਇੱਥੋਂ ਦੀ ਇੱਕ ਔਰਤ ਦਾ ਪਤੀ ਆਪਣੀ ਹੀ ਸਾਲੀ ਦੇ ਨਾਲ ਫਰਾਰ ਹੋ ਗਿਆ, ਜਦ ਕਿ ਦੂਜੇ ਪਾਸੇ ਉਸ ਦੀ ਮਾਂ ਵੀ ਸਹੁਰੇ ਨਾਲ ਫਰਾਰ ਹੋ ਗਈ। ਦਰਅਸਲ ਫਰੀਦਪੁਰ ਪਿੰਡ ਦੀ ਰਹਿਣ ਵਾਲੀ ਪੀੜਤ ਸੁਧਾ ਕੁਮਾਰੀ ਨੇ ਨਿਊਜ਼ 18 ਨੂੰ ਦੱਸਿਆ ਕਿ ਮੇਰਾ ਵਿਆਹ 21 ਜੂਨ 2021 ਨੂੰ ਮੁਜ਼ੱਫਰਪੁਰ ਜ਼ਿਲ੍ਹੇ ਦੇ ਬੁਚਾਹ ਥਾਣੇ ਦੇ ਖੇਤਰ ਭਗਵਾਨਪੁਰ ਪਿੰਡ ਨਿਵਾਸੀ ਛੋਟੂ ਕੁਮਾਰ ਨਾਲ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਹੋਇਆ। ਵਿਆਹ ਤੋਂ ਬਾਅਦ ਮੇਰੇ ਪਤੀ ਛੋਟੂ ਕੁਮਾਰ ਨੇ ਮੈਨੂੰ 3 ਸਾਲ ਘਰ ਵਿੱਚ ਵਧੀਆ ਰੱਖਿਆ। ਜਨਵਰੀ 2024 ਤੋਂ ਮੇਰੇ ਪਤੀ ਛੋਟੂ ਕੁਮਾਰ ਨੇ ਮੇਰੀ ਛੋਟੀ ਭੈਣ ਨਾਲ ਫੋਨ ਤੇ ਗੱਲਬਾਤ ਸ਼ੁਰੂ ਕਰ ਦਿੱਤੀ। ਗੱਲ ਕਰਦੇ ਕਰਦੇ 5 ਮਹੀਨਿਆਂ ਬਾਅਦ 3 ਜੂਨ 2024 ਨੂੰ ਮੇਰਾ ਪਤੀ ਮੇਰੀ ਛੋਟੀ ਭੈਣ ਨਾਲ ਦਿੱਲੀ ਭੱਜ ਗਿਆ ਅਤੇ ਦੋਵਾਂ ਨੇ ਵਿਆਹ ਕਰਵਾ ਲਿਆ। ਮੈਨੂੰ ਉਹਨਾਂ ਦੇ ਵਿਆਹ ਦੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਤੋਂ ਮਿਲੀ। ਪੀੜਤ ਔਰਤ ਸੁਧਾ ਕੁਮਾਰੀ ਨੇ ਨਿਊਜ਼ 18 ਨੂੰ ਦੱਸਿਆ ਕਿ ਮੇਰੀ ਛੋਟੀ ਭੈਣ ਅਤੇ ਮੇਰੇ ਪਤੀ ਦੇ ਭੱਜਣ ਵਿੱਚ ਮੇਰੀ ਮਾਂ ਫੂਲ ਕੁਮਾਰੀ ਦੇਵੀ ਦਾ ਹੱਥ ਹੈ। ਮੇਰੀ ਮਾਂ ਨੇ ਦੋਹਾਂ ਨੂੰ ਢੋਲੀ ਸਟੇਸ਼ਨ ਤੇ ਉਤਾਰ ਦਿੱਤਾ। ਫਰਾਰ ਹੋਣ ਦੇ ਸਮੇਂ ਦੋਵਾਂ ਨੂੰ 2000 ਰੁਪਏ ਵੀ ਦਿੱਤੇ ਗਏ। ਇਸ ਤੋਂ ਬਾਅਦ ਮੇਰੀ ਮਾਂ ਨੇ ਦੋਵਾਂ ਦੀ ਭਾਲ ਕਰਨ ਦਾ ਬਹਾਨਾ ਬਣਾ ਲਿਆ ਅਤੇ ਕਹਿਣ ਲੱਗੀ, ਤੂੰ ਆਪਣੇ ਸਹੁਰੇ ਘਰ ਚਲੀ ਜਾ, ਮੈਂ ਦੋਵਾਂ ਦੀ ਭਾਲ ਕਰ ਲਵਾਂਗੀ। ਜਦੋਂ ਮੈਂ ਨਾਲ ਆਉਣ ਲਈ ਕਿਹਾ ਤਾਂ ਮੇਰੀ ਮਾਂ ਨੇ ਕਿਹਾ, ਜੇ ਤੂੰ ਜਾਵੇਂਗੀ ਤਾਂ ਮੈਂ ਨਹੀਂ ਜਾਵਾਂਗੀ। ਉਸ ਤੋਂ ਬਾਅਦ ਮੇਰੀ ਮਾਂ ਫੂਲ ਕੁਮਾਰੀ ਦੇਵੀ ਮੇਰੇ ਸਹੁਰੇ ਪਿਰਾਜੀ ਭਗਤ ਨੂੰ ਨਾਲ ਲੈ ਕੇ ਆਪਣੀ ਛੋਟੀ ਧੀ ਅਤੇ ਜਵਾਈ ਦੀ ਭਾਲ ਦੇ ਬਹਾਨੇ ਘਰੋਂ ਫਰਾਰ ਹੋ ਗਈ। ਉਸ ਤੋਂ ਬਾਅਦ ਮੇਰੀ ਮਾਂ ਵੀ ਮੇਰੇ ਸਹੁਰੇ ਨਾਲ ਦਿੱਲੀ ਰਹਿਣ ਲੱਗੀ ਅਤੇ ਹੁਣ ਉਹ ਮੇਰਾ ਫੋਨ ਵੀ ਨਹੀਂ ਚੁੱਕਦੀ। ਜਦੋਂ ਕਿ ਸੁਧਾ ਕੁਮਾਰੀ ਦੇ ਪਤੀ ਛੋਟੂ ਕੁਮਾਰ ਦਾ ਕਹਿਣਾ ਹੈ, ਮੇਰੀ ਸੱਸ ਫੂਲ ਕੁਮਾਰੀ ਮੈਨੂੰ ਵਾਰ-ਵਾਰ ਸਾਲੀ ਨਾਲ ਵਿਆਹ ਕਰਵਾਉਣ ਲਈ ਕਹਿ ਰਹੀ ਸੀ। ਇਸ ਦੇ ਲਈ ਮੇਰੀ ਸੱਸ ਨੇ ਮੈਨੂੰ ਪੈਸੇ ਅਤੇ ਕਾਰ ਦੇਣ ਦਾ ਵਾਅਦਾ ਵੀ ਕੀਤਾ ਸੀ। ਇਸੇ ਲਾਲਚ ਕਾਰਨ ਮੈਂ ਵੀ ਵਿਆਹ ਕਰਾ ਲਿਆ। ਫਿਰ ਮੇਰੀ ਸੱਸ ਘਰ ਤੋਂ ਦੂਰ ਇੱਕ ਮੰਦਰ ਵਿੱਚ ਆਈ ਅਤੇ ਆਪਣੀ ਛੋਟੀ ਧੀ ਦਾ ਵਿਆਹ ਕਰਵਾ ਦਿੱਤਾ। ਹੁਣ ਮੈਂ ਆਪਣੀਆਂ ਦੋਵਾਂ ਪਤਨੀਆਂ ਨੂੰ ਨਾਲ ਰੱਖਣਾ ਚਾਹੁੰਦਾ ਹਾਂ। ਇਸ ਪੂਰੇ ਮਾਮਲੇ 'ਚ ਥਾਣਾ ਸ਼ਾਕਰਾ ਦੀ ਪੁਲਿਸ ਪੀੜਤਾ ਵੱਲੋਂ ਦਿੱਤੀ ਗਈ ਦਰਖਾਸਤ ਉੱਤੇ ਜਾਂਚ ਕਰ ਰਹੀ ਹੈ। ਦੇਖ ਲਓ ਕਿੱਦਾਂ ਦਾ ਕਲਯੁੱਗ ਆ ਗਿਆ। ਘਰ ਵਾਲਾ ਸਾਲੀ ਦੇ ਨਾਲ ਫਰਾਰ ਹੋ ਜਾਂਦਾ ਹੈ ਤੇ ਮਾਂ ਆਪਣੇ ਸਹੁਰੇ ਦੇ ਨਾਲ ਫਰਾਰ ਹੋ ਜਾਂਦੀ ਹੈ।